ਸੋ Sikh ਸਖਾ ਬੰਧਪ ਹੈ Bhai, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੈ Bhai, ਵਿਛੜ ਚੋਟਾਂ ਖਾਵੈ। ਉਹੀ ਮਨੁੱਖ ਗੁਰੂ ਦਾ ਅਸਲੀ Sikh ਹੈ, ਉਹੀ ਗੁਰੂ ਦਾ ਪਿਆਰਾ ਮਿੱਤਰ ਹੈ। ਬੰਧਪ ਭਾਵ ਉਹੀ ਗੁਰੂ ਦਾ ਰਿਸ਼ਤੇਦਾਰ ਹੈ ਜਿਹੜਾ ਗੁਰੂ ਦੀ ਰਜ਼ਾ ਵਿੱਚ ਤੁਰਦਾ ਹੈ, ਤੇ ਜਿਹੜਾ ਆਪਣੇ ਭਾਣੇ ਭਾਵ ਆਪਣੀ ਮਰਜ਼ੀ ਨਾਲ ਤੁਰਦਾ ਹੈ, ਉਹ ਪ੍ਰਭੂ ਤੋਂ ਵਿਛੜ ਕੇ ਫਿਰ ਦੁੱਖ ਸਹਾਰਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਬਚਨ ਕਰਦੇ ਹਨ ਕਿ ਬਿਨ ਸਤਿਗੁਰ ਸੁਖ ਕਦੇ ਨਾ ਪਾਵੈ Bhai, ਫਿਰ ਫਿਰ ਪਛੋਤਾਵੈ। ਇਸ ਤਰ੍ਹਾਂ ਗੁਰੂ ਜੀ ਦੇ ਬਚਨਾਂ ਨੂੰ ਮੰਨ ਲੈਣਾ, ਉਹਦੇ ਬਚਨਾਂ ਨੂੰ ਜਪਦੇ ਰਹਿਣ ਨਾਲ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰ ਦਿੰਦੇ ਆ, ਮਿਹਰ ਕਰ ਦਿੰਦੇ ਆ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਇੱਕ ਅੱਖਰ ਵੀ ਅਗਰ, ਇੱਕ ਪੰਗਤੀ ਵੀ ਮਨੁੱਖ ਦੇ ਮਨ ਵਿੱਚ ਵਸ ਜਾਂਦੀ ਹੈ ਤਾਂ ਮਨੁੱਖ ਦਾ ਉਧਾਰ ਕਰ ਦਿੰਦੀ ਹੈ। ਆਖੋ ਸਤਨਾਮ। ਮਨ ਵਿੱਚ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਾਰਜ ਰਾਸ ਕਿਵੇਂ ਹੁੰਦੇ ਹਨ? ਗੁਰੂ ਦੀ ਸ਼ਰਨ ਵਿੱਚ ਪੈ ਕੇ। ਇੱਕ ਮੁਸਲਮਾਨ ਮਜ਼ਦੂਰ ਹੈ, ਮਜ਼ਦੂਰੀ ਬੜੀ ਕਰਦਾ ਹੈ, ਅਣਥੱਕ ਮਿਹਨਤ ਕਰਦਾ ਹੈ, ਦਿਨ ਰਾਤ ਕੰਮਕਾਰ ਕਰਦਾ ਹੈ ਤੇ ਰੋਟੀ ਬੜੀ ਮੁਸ਼ਕਲ ਨਾਲ ਛਕਦਾ ਹੈ। ਪੰਜ ਨਿਵਾਜੀ ਹੈ, ਸਬਰ ਵਾਲਾ ਹੈ, ਸੰਤੋਖ ਵਾਲਾ ਹੈ, ਭਾਣੇ ਵਿੱਚ ਰਹਿਣ ਵਾਲਾ ਹੈ। ਇੱਕ ਦਿਨ ਮਨ 'ਚ ਆਇਆ, ਕੋਈ ਗੁਰੂ ਦਾ ਪਿਆਰਾ, ਕੋਈ ਵਿਚੋਲਾ ਐਸਾ, ਕੋਈ ਸਾਧੂ ਫਕੀਰ ਮਿਲੇ, ਕੋਈ ਗੁਰੂ ਨਾਲ ਜੁੜਨ ਦੀ ਜੁਗਤੀ ਦੱਸੇ ਤੇ ਲੋਕ ਦੇ ਸੁੱਖ ਵੀ ਮਿਲ ਜਾਣ ਤੇ ਪਰਲੋਕ ਦੇ ਸੁੱਖ ਵੀ ਮਿਲ ਜਾਣ, ਐਸਾ ਰਸਤਾ ਕੋਈ ਦੱਸਣ ਵਾਲਾ ਮਿਲੇ। ਇੱਕ ਦਿਨ ਇਹ ਮਜ਼ਦੂਰੀ ਛੱਡ ਕੇ ਕਿਸੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਗਿਆ ਕਿ ਬੜੀ ਮਿਹਨਤ ਮਜ਼ਦੂਰੀ ਕਰਦਾ ਹਾਂ, ਪਰ ਰੋਟੀ ਵੀ ਬੜੀ ਮੁਸ਼ਕਲ ਨਾਲ ਮਿਲਦੀ ਹੈ।
ਫਿਰ ਕਹਿੰਦੇ ਇੱਕ ਲਗਨ ਲਾਉਣੀ ਹੁੰਦੀ ਹੈ, ਕੋਈ ਜੋੜਨ ਵਾਲਾ ਮਿਲ ਜਾਏ। ਇੱਕ ਪੰਕਤੀ ਦਿੱਤੀ ਸ੍ਰੀ ਸੁਖਮਨੀ ਸਾਹਿਬ ਦੀ, ਆਖੋ ਸਤਨਾਮ। ਇੱਕ ਪੰਕਤੀ ਨੇ ਜੀਵਨ ਬਦਲ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕੁਛ ਨਹੀਂ, ਤੂੰ ਗੁਰੂ ਦਾ ਨਾਮ ਜਪਿਆ ਕਰ, ਆ ਲੈ ਇੱਕ ਪੰਕਤੀ ਤੈਨੂੰ ਲਿਖ ਕੇ ਦਿੰਨੇ ਆ, ਇਹਨੂੰ ਜਪਦਾ ਰਿਹਾ ਕਰ। ਜਿੱਥੇ, ਕਿਉਂਕਿ ਮੁਸਲਮਾਨ ਸੀ, ਜਿੱਥੇ ਤੂੰ ਪੰਜ ਨਮਾਜ਼ਾਂ ਪੜ੍ਹਦਾ ਹੈ, ਉੱਥੇ ਨਾਲ ਨਾਲ ਇਹ ਸੁਖਮਨੀ ਸਾਹਿਬ ਦੀ ਪੰਕਤੀ ਵੀ ਪੜ੍ਹਿਆ ਕਰ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਮਜ਼ਦੂਰੀ ਵੀ ਕਰਦਾ ਤੇ ਇਦਾਂ ਕਰਦਾ ਰਹਿੰਦਾ ਹੈ। ਜਦੋਂ ਮਜ਼ਦੂਰੀ ਕਰਦਾ ਹੋਵੇ, ਨਾਲ ਨਾਲ ਬਾਣੀ ਦੀ ਪੰਕਤੀ ਪੜ੍ਹਦਾ ਰਹਿੰਦਾ। ਇੱਕ ਜ਼ਿਮੀਂਦਾਰ ਦੀ ਨਿਗਾਹ ਪਈ, ਕਹਿਣ ਲੱਗਾ ਕਿ ਸਰੀਰ ਮੇਰਾ ਬਜ਼ੁਰਗ ਹੋ ਚੁੱਕਾ ਹੈ ਤੇ ਖੇਤੀ ਮੈਥੋਂ ਹੁਣ ਹੁੰਦੀ ਨਹੀਂ, ਤੂੰ ਇਦਾਂ ਕਰ, ਮੇਰੀ ਖੇਤੀ ਸੰਭਾਲਿਆ ਕਰ। ਜਿਵੇਂ ਆਪਾਂ ਕਹਿੰਦੇ ਆ ਹਿੱਸੇ ਤੇ ਲੈ ਲਈ, ਠੇਕੇ ਤੇ ਲੈ ਲਈ, ਕਮਾਈ ਕਰਨ ਲੱਗ ਪਿਆ। ਕਹਿਣ ਲੱਗਾ ਜੀ ਠੀਕ ਹੈ। ਹੁਣ ਮਜ਼ਦੂਰੀ ਵੀ ਕਰਦਾ ਸੀ ਤੇ ਜਦੋਂ ਇੱਕ ਜ਼ਿਮੀਂਦਾਰ ਦੀ ਖੇਤੀ ਜਦੋਂ ਲਈ, ਤੇ ਤੂੰ ਖੇਤੀ ਕਰਿਆ ਕਰ, ਇਹਦੇ ਵਿੱਚੋਂ 10% ਤੇਰਾ ਹਿੱਸਾ ਹੋਇਆ ਕਰੇਗਾ। ਖੇਤੀ ਕਰਨੀ ਸ਼ੁਰੂ ਕਰ ਦਿੱਤੀ ਤੇ ਹੁਣ ਹਲ ਵੀ ਵਾਹੁੰਦਾ ਤੇ ਨਾਲ ਨਾਲ ਬਾਣੀ ਦੀ ਪੰਕਤੀ ਪੜ੍ਹਦਾ ਰਹਿੰਦਾ ਹੈ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਜਦੋਂ ਖੇਤੀ ਕਰਿਆ ਕਰੇ, ਕਹਿੰਦੇ ਹਰ ਸਾਲ ਫਸਲ ਜਿਹੜੀ ਆ ਉਹ ਜ਼ਿਮੀਂਦਾਰ ਦੀ ਦੁੱਗਣੀ ਹੁੰਦੀ ਹੈ। ਆਖੋ ਸਤਨਾਮ। ਇਹਨੇ ਉਹਨੂੰ ਬਹੁਤ ਕੁਝ ਦੇਣਾ ਸ਼ੁਰੂ ਕਰ ਦਿੱਤਾ ਹੌਲੀ ਹੌਲੀ। ਇਹਨੂੰ ਕਿਹਾ ਕਿ ਤੂੰ ਆਪਣਾ ਵੀ ਕੁਝ ਬਣਾ, ਆਪਣੀ ਖੇਤੀ ਬਣਾ। ਇਹਨੇ ਹੌਲੀ ਹੌਲੀ ਨਾ ਕਹਿੰਦੇ ਰਕਮ ਇਕੱਠੀ ਕੀਤੀ ਤੇ ਆਪਣੀ ਖੇਤੀ, ਆਪਣੀ ਜ਼ਮੀਨ ਬਣਾਉਣੀ ਸ਼ੁਰੂ ਕਰ ਦਿੱਤੀ। ਇਹ ਇੱਕ ਦਿਨ ਗਰੀਬ ਮਜ਼ਦੂਰ ਤੋਂ ਹੌਲੀ ਹੌਲੀ ਐਸੀ ਕਿਰਪਾ ਹੋਈ ਕਿ ਇੱਕ ਬਹੁਤ ਹੀ ਵਧੀਆ ਤਕੜਾ ਕਿਸਾਨ ਬਣਿਆ। ਆਖੋ ਸਤਨਾਮ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਹੁਣ ਮਾਫ ਕਰਨਾ, ਇੱਥੇ ਇੱਕ ਗੱਲ ਸੋਚਣ ਵਾਲੀ ਹੈ ਕਿ ਅਸੀਂ ਇੱਥੇ ਹੀ ਰੁਕ ਜਾਂਦੇ ਹਾਂ ਕਿ ਮੈਨੂੰ ਪੰਗਤੀ ਮਿਲੀ, ਮੈਨੂੰ ਜ਼ਮੀਨ ਜਾਇਦਾਦ ਮਿਲ ਗਈ, ਮੈਂ ਗਰੀਬ ਸੀ ਤੇ ਬਸ ਇਦਾਂ ਹੁਣ ਇਹ ਪੰਗਤੀ ਜਪੀ ਜਾਂਦੇ ਹਾਂ ਤੇ ਆਪਣਾ ਕੁਛ ਨਾ ਕੁਛ ਬਣਦਾ ਤੁਰਿਆ ਜਾਏਗਾ। ਪਰ ਇਹਨੇ ਸੋਚਿਆ ਵੀ ਇਹ ਤਾਂ ਲੋਕ ਦੇ ਸੁੱਖ ਨੇ, ਪਰ ਹੁਣ ਜਾਣਾ ਚਾਹੀਦਾ ਜਿਨ੍ਹਾਂ ਨੇ ਬਾਣੀ ਨਾਲ ਜੋੜਿਆ ਉੱਥੇ ਜਾ ਕੇ ਗੁਰੂ ਦਾ ਸ਼ੁਕਰਾਨਾ ਵੀ ਤਾਂ ਕਰਨਾ ਚਾਹੀਦਾ ਜਿਹਨੇ ਦਾਤਾਂ ਦਿੱਤੀਆਂ। ਇਹ ਪ੍ਰਸ਼ਾਦ ਭੇਟ ਲੈ ਕੇ ਗਿਆ, ਜਾ ਕੇ ਕਹਿੰਦਾ ਤੁਸੀਂ ਮੈਨੂੰ ਬਾਣੀ ਨਾਲ ਜੋੜਿਆ, ਮੈਨੂੰ ਰੋਟੀ ਮੁਸ਼ਕਲ ਨਾਲ ਜੁੜਦੀ ਸੀ, ਪਰ ਹੁਣ ਮੈਨੂੰ ਬਹੁਤ ਕੁਝ ਬਖਸ਼ ਦਿੱਤਾ ਹੈ Parmatma ਨੇ। ਪਰ ਐ ਮਹਾਂਪੁਰਖੋ, ਇਹ ਤਾਂ ਲੋਕ ਦੇ ਸੁੱਖ ਨੇ, ਹੁਣ ਐਸੀ ਕਿਰਪਾ ਕਰੋ ਮੈਨੂੰ ਪਰਲੋਕ ਦੇ ਸੁੱਖ ਵੀ ਦੇ ਦਿਓ। ਆਖੋ ਸਤਨਾਮ। ਇਹ ਤਾਂ ਇੱਥੇ ਹੀ ਰਹਿ ਜਾਣਗੇ ਜਿਹੜੇ ਮੈਨੂੰ ਸੁੱਖ ਦਿੱਤੇ ਆ ਤੁਸੀਂ। ਫੇਰ ਪਤਾ ਕੀ ਕਿਹਾ ਗੁਰੂ ਦੇ ਪਿਆਰਿਆਂ ਨੇ? ਕਹਿੰਦੇ ਐਦਾਂ ਕਰਿਆ ਕਰ, ਜਿੱਥੇ ਤੂੰ ਜਪਦਾ ਹੈ ਨਾ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਉੱਥੇ ਇਹ ਵੀ ਜਪਿਆ ਕਰ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਮੈਨੂੰ ਕਿਤੇ ਵਿਚਾਰਵਾਨ ਬੁੱਧ ਮਿਲ ਜੇ। ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮਹਿ ਅਰਾਧਾ। ਮਤ ਮਲੀਨ ਹੋ ਜਾਏ ਤੇ ਮਨੁੱਖ ਗੁਣੀ ਗਿਆਨੀ ਵੀ ਗੁਰਮੁਖੋ ਵਿਕਾਰਾਂ ਵੱਲ ਤੁਰੇ ਪੈਂਦੇ ਨੇ। ਪਰ ਜਦੋਂ ਗੁਰੂ ਮੱਤ ਬਖਸ਼ਦੇ ਤੇ ਫਿਰ ਉਹ ਮੱਤ ਫਿਰਨ ਨਹੀਂ ਦਿੰਦਾ, ਉਹ ਫਿਰ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਤੇ ਫਿਰ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਕਹਿੰਦੇ ਜੇ ਪਦਾਰਥ ਵੀ ਲੈਣੇ ਆ ਨਾ ਤਾਂ ਗੁਰਮੁਖ ਜਨਾਂ ਦੀ ਸੰਗਤ ਕਰਿਆ ਕਰ। ਪਾਤਸ਼ਾਹ ਕਹਿੰਦੇ ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੈ ਸਦਗਾਵੈ। ਜੇ ਤੂੰ ਆਪਣਾ ਦੁੱਖ ਮਿਟਾਉਣਾ ਚਾਹੁੰਦਾ ਹੈ ਤਾਂ ਹਰ ਵੇਲੇ ਅੰਦਰ ਸਿਮਰਨ ਕਰਿਆ ਕਰ ਤੇ ਬੰਦਗੀ ਕਰਿਆ ਕਰ। ਗੁਰੂ ਅਮਰਦਾਸ ਮਹਾਰਾਜ ਜੀ ਵੀ ਇਹ ਸਮਝਾ ਰਹੇ ਸਨ ਤੇ ਲੋਕ ਦੇ ਸੁੱਖ ਤੇ ਪਰਲੋਕ ਦੇ ਸੁੱਖ ਬਖਸ਼ ਦਿੱਤੇ। ਸੁਖਮਨੀ ਸਾਹਿਬ ਦੀ ਇੱਕ ਪੰਕਤੀ ਤੋਂ ਐਸੀ ਲਗਨ ਲੱਗੀ। ਇੱਕ ਲਗਨ ਲਾਉਣ ਦਾ ਤਰੀਕਾ ਹੁੰਦਾ ਹੈ, ਜੋੜਨਾ ਬਾਣੀ ਨਾਲ ਹੁੰਦਾ ਹੈ, ਪਰ ਹੌਲੀ ਹੌਲੀ ਦਸੀਏ ਜੁੜੇਗਾ ਤੇ ਜੁੜਦਾ ਜਾਏਗਾ। ਜੇ ਭਾਈ ਆਪਣੀ ਮਰਜ਼ੀ ਨਾਲ ਤੁਰਦਾ ਮਨੁੱਖ, ਆਪਣਾ ਭਾਣਾ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ Bhai, ਫਿਰ ਫਿਰ ਪਛੋਤਾਵੈ। ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮਨੁੱਖ ਕਦੇ ਵੀ ਸੁੱਖ ਨਹੀਂ ਪਾ ਸਕਦਾ ਤੇ ਮੁੜ ਮੁੜ ਦੁਖੀ ਹੋ ਕੇ ਫਿਰ ਪਛਤਾਉਂਦਾ ਰਹਿੰਦਾ ਹੈ। ਹਰ ਕੇ ਦਾਸ ਸੁਹੇਲੇ Bhai, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਐ ਕਿ Parmatma ਦੇ ਭਗਤ ਹੈ ਨਾ ਜਿਹੜੇ, ਉਹ ਸੁਖੀ ਜੀਵਨ ਬਤੀਤ ਕਰਦੇ ਹਨ। ਜਨਮ ਜਨਮ ਕੇ ਕਿਲਵਿਖ ਦੁੱਖ ਕਾਟੇ, Parmatma ਆਪ ਉਹਨਾਂ ਦੇ ਜਨਮਾਂ ਜਨਮਾਂ ਦੇ ਦੁੱਖ ਕੱਟ ਦਿੰਦਾ ਹੈ ਤੇ ਉਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਲੈਂਦਾ ਹੈ। ਇਹੋ ਕੁਟੰਬ ਸਭ ਜੀ ਕੇ ਬੰਧਨ ਪਾਈ, ਭਰਮ ਭੁਲਾ ਸੰਸਾਰਾ। ਗੁਰੂ ਦੀ ਰਜ਼ਾ ਵਿੱਚ ਤੁਰਨ ਤੋਂ ਬਿਨਾਂ ਇਹ ਆਪਣਾ ਪਰਿਵਾਰ ਵੀ ਤੇ ਜਿੰਦ ਵਾਸਤੇ ਨਿਰਾ ਮੋਹ ਦੇ ਬੰਧਨ ਬਣ ਜਾਂਦਾ ਹੈ। ਤਾਂ ਹੀ ਇਹ ਜਗਤ ਗੁਰੂ ਤੋਂ ਭਟਕ ਕੇ ਇਹ ਕੁਰਾਹੇ ਪਿਆ ਰਹਿੰਦਾ ਹੈ। ਬਿਨ ਗੁਰ ਬੰਧਨ ਟੂਟੈ ਨਾਹੀ, ਗੁਰਮੁਖ ਮੋਖ ਦੁਆਰਾ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਇਹ ਬੰਧਨ ਨਹੀਂ ਟੁੱਟਦੇ। ਗੁਰੂ ਦੀ ਸ਼ਰਨ ਪੈਣ ਵਾਲਾ ਮਨੁੱਖ ਮੋਹ ਦੇ ਬੰਧਨਾਂ ਤੋਂ ਖਲਾਸੀ ਪਾਉਣ ਦਾ ਰਸਤਾ ਲੱਭ ਲੈਂਦਾ ਹੈ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣਹਿ, ਮਰ ਜਨਮਹਿ ਵਾਰੋ ਵਾਰਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਮਨੁੱਖ ਨਿਰੇ ਦੁਨੀਆ ਦੇ ਕੰਮ ਧੰਦੇ ਹੀ ਕਰਦੇ ਰਹਿੰਦੇ ਹਨ, ਪਰ ਗੁਰੂ ਦੇ ਸ਼ਬਦ ਨਾਲ ਸਾਂਝ ਨਹੀਂ ਪਾਉਂਦੇ, ਉਹ ਮੁੜ ਮੁੜ ਜੰਮਦੇ ਤੇ ਮਰਦੇ ਰਹਿੰਦੇ ਹਨ। ਇਸ ਤਰ੍ਹਾਂ ਜਿਵੇਂ ਉਹ ਮੁਸਲਮਾਨ ਮਜ਼ਦੂਰ ਨੂੰ ਲੋਕ ਦੇ ਸੁੱਖ ਤਾਂ ਮਿਲ ਗਏ, ਪਰ ਉਹਨੇ ਫਿਰ ਪਰਲੋਕ ਦੇ ਸੁੱਖ ਮੰਗੇ ਕਿ ਮਹਾਰਾਜ ਆਪਣੇ ਨਾਮ ਨਾਲ ਵੀ ਜੋੜਨਾ ਕਰੋ। ਹਉ ਮੇਰਾ ਜਗ ਪਲਚ ਰਹਿਆ Bhai, ਕੋਇ ਨਾ ਕਿਸ ਹੀ ਕੇਰਾ। ਮੈਂ ਵੱਡਾ ਹਾਂ, ਇਹ ਧਨ ਆਦਿਕ ਮੇਰਾ ਹੈ, ਇਸ ਵਿੱਚ ਹੀ ਜਗਤ ਉਲਝਿਆ ਰਹਿੰਦਾ, ਉਂਝ ਕੋਈ ਵੀ ਕਿਸੇ ਦਾ ਸਦਾ ਸਾਥੀ ਨਹੀਂ ਬਣ ਸਕਦਾ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਵਸੇਰਾ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ Bhai ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ ਤੇ ਪਰਮਾਤਮਾ ਦੀ ਹਜ਼ੂਰੀ ਪ੍ਰਾਪਤ ਕਰਦੇ ਹਨ। ਉਹਨਾਂ ਦਾ ਆਤਮਿਕ ਨਿਵਾਸ ਜਿਹੜਾ ਹੈ ਉਹ ਪ੍ਰਭੂ ਚਰਨਾਂ ਵਿੱਚ ਹੋਇਆ ਰਹਿੰਦਾ ਹੈ। ਐਥੈ ਬੂਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਜਿਹੜਾ ਮਨੁੱਖ ਇਸ ਜੀਵਨ ਵਿੱਚ ਹੀ ਇਸ ਭੇਤ ਨੂੰ ਸਮਝ ਲੈਂਦਾ ਹੈ, ਆਹ ਮਨੁੱਖਾ ਜਨਮ ਵਿੱਚ ਹੀ ਇਸ ਭੇਤ ਨੂੰ ਸਮਝਣਾ ਹੈ, ਉਹ ਆਪਣੇ ਆਤਮਿਕ ਜੀਵਨ ਨੂੰ ਪੜਤਾਲਦਾ ਰਹਿੰਦਾ ਹੈ ਤੇ ਪਰਮਾਤਮਾ ਉਸ ਮਨੁੱਖ ਦਾ ਸਹਾਈ ਬਣਿਆ ਰਹਿੰਦਾ ਹੈ। ਸਤਿਗੁਰੂ ਸਦਾ ਦਿਆਲ ਹੈ Bhai, ਬਿਨ ਭਾਗਾਂ ਕਿਆ ਪਾਈਐ। ਗੁਰੂ ਹਰ ਵੇਲੇ ਹੀ ਦਇਆਵਾਨ ਰਹਿੰਦਾ ਹੈ ਤੇ ਮਾਇਆ ਵਿਹੜਿਆਂ ਮਨੁੱਖ ਗੁਰੂ ਦੀ ਸ਼ਰਨ ਨਹੀਂ ਆਉਂਦਾ ਤੇ ਕਿਸਮਤ ਤੋਂ ਬਿਨਾਂ ਗੁਰੂ ਪਾਸੋਂ ਕੀ ਮਿਲੇ।
ਏਕ ਨਦਰ ਕਰ ਵੇਖੈ ਸਭ ਊਪਰ, ਜੇਹਾ ਭਾਉ ਤੇਹਾ ਫਲ ਪਾਈਐ। ਸਤਿਗੁਰੂ ਸਭਨਾਂ ਨੂੰ ਪਿਆਰ ਦੀ ਨਿਗਾਹ ਨਾਲ ਵੇਖਦੇ ਹਨ, ਪਰ ਸਾਡੀ ਜੀਵਾਂ ਦੀ ਜਿਹੋ ਜਿਹੀ ਭਾਵਨਾ ਹੁੰਦੀ ਹੈ, ਉਹੋ ਜਿਹਾ ਫਲ ਸਾਨੂੰ ਮਿਲ ਜਾਂਦਾ ਹੈ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਐ। ਜੇ ਗੁਰੂ ਦੀ ਸ਼ਰਨ ਪੈ ਕੇ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲਈਏ ਤਾਂ ਪਰਮਾਤਮਾ ਦਾ ਨਾਮ ਮਨ ਵਿੱਚ ਵਸ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਆਪਣੀ ਪਾਵਨ ਪਵਿੱਤਰ Gurbani ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।